Nawanshahr Doaba YouTube channel ਤੇ ਸਾਡੇ ਸਾਥੀ ਚੈਨਲਾਂ ਵੱਲੋਂ ਅਕਸਰ ਹੀ ਤੁਹਾਨੂੰ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਦੀਆਂ ਖਬਰਾਂ ਆਪਣੇ ਚੈਨਲਾਂ ਤੇ ਦਿਖਾਈਆਂ ਜਾਂਦੀਆਂ ਨੇ। ਹੁਣ ਲੋਕ ਤੇ ਇੰਨੇ ਪਰੇਸ਼ਾਨ ਹੋ ਗਏ ਨੇ ਕਿ ਉਹ ਕਹਿ ਰਹੇ ਨੇ ਕਿ ਅਸੀਂ ਤਾਂ ਸੁਰੱਖਿਆ, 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 ਕਿ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ ਸਾਡੀ ਸੁਰੱਖਿਆ ਕੀਤੀ ਜਾਵੇ, ਪਰ ਸੁਰੱਖਿਆ ਤੇ ਨਹੀਂ ਹੋ ਰਹੀ, ਪਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਚੋਰੀ ਦੀਆਂ ਵਾਰਦਾਤਾਂ ਦਿਨ ਦਿਹਾੜੇ ਹੋ ਰਹੀਆਂ ਨੇ। ਅਸੀਂ ਹੁਣ ਕਰੀਏ ਤੇ ਕੀ ਕਰੀਏ? ਜੀ ਹਾਂ, ਹੁਣ ਤੁਹਾਨੂੰ ਜਿਹੜੀ ਇਹ ਅਸੀਂ ਖਬਰ ਦਿਖਾ ਰਹੇ ਹੈਗੇ ਆ, ਤੁਸੀਂ ਜੋ ਸਕਰੀਨ ਤੇ ਦੇਖ ਰਹੇ ਹੈਗੇ ਆ, ਇਹ ਪਿੰਡ ਝਿੰਗੜਾਂ ਦੀ ਹੈਗੀ ਆ। ਕਾਮਰੇਡ ਕੁਲਦੀਪ ਸਿੰਘ ਝਿੰਗੜ, ਜੋ ਕਿ ਆਪਣੇ ਸਾਈਕਲ ਦੇ ਉੱਪਰ ਸੈਰ ਕਰਨ ਜਾ ਰਿਹਾ ਸੀ, ਉਸਨੇ ਦੱਸਿਆ ਕਿ ਪਿੱਛੇ ਤੋਂ ਮੋਟਰਸਾਈਕਲ ਦੇ ਉੱਪਰ ਦੋ ਮੋਟਰਸਾਈਕਲ ਸਵਾਰ, ਦੋ ਮੋਟਰਸਾਈਕਲ ਲੁਟੇਰੇ ਜੋ ਕਿ ਪਿੱਛੇ ਤੋਂ ਆਏ, ਉਹਨਾਂ ਦੇ ਹੱਥ ਦੇ ਵਿੱਚ ਦਾਤ ਸੀ, ਤਾਂ ਉਹਨਾਂ ਨੇ ਮੈਨੂੰ ਦਾਤ ਦਿਖਾਇਆ ਤੇ ਮੈਨੂੰ ਮਾਰਨ ਤੱਕ ਦੀ ਧਮਕੀ ਵੀ ਦੇ ਦਿੱਤੀ। ਤਾਂ ਮੇਰੇ ਕੋਲ ਜੋ ਇੱਕ ਮੋਬਾਈਲ ਸੀ ਔਰ ਮੋਬਾਈਲ ਦੇ ਅੰਦਰ, ਮੋਬਾਈਲ ਦੇ ਵਿੱਚ ਮੈਂ ਕੋਈ 2500 ਰੁਪਇਆ ਰੱਖਿਆ ਸੀ ਕਿ ਚਲੋ ਕਿਤੇ ਕੰਮ ਹੀ ਆ ਜਾਂਦਾ ਹੈ। ਲੁਟੇਰੇ ਮੇਰਾ ਉਹ ਮੋਬਾਈਲ ਖੋਹ ਕੇ ਲੈ ਗਏ ਤੇ ਉਸ ਦੇ ਵਿੱਚ ਜੋ 2500 ਰੁਪਇਆ ਪਿਆ ਸੀ, ਲੁਟੇਰੇ ਉਹ ਵੀ ਨਾਲ ਹੀ ਲੈ ਗਏ। ਕੁਲਦੀਪ ਸਿੰਘ ਝਿੰਗੜ ਨੇ ਦੱਸਿਆ ਕਿ ਹੁਣ ਤੇ ਸਾਡੀ ਕਿਤੇ ਸੁਰੱਖਿਆ ਵੀ ਨਹੀਂ ਹੈ। ਅਸੀਂ ਸੈਰ ਕਰਨ ਵੀ ਜਾਂਦੇ ਹਾਂ, ਲੁਟੇਰੇ ਤਾਂ ਵੀ ਸਾਡਾ ਪਿੱਛਾ ਕਰ ਲੈਂਦੇ ਹਾਂ। ਜੇਕਰ ਅਸੀਂ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਪਿੱਛੋਂ ਚੋਰੀ ਦਾ ਡਰ ਰਹਿੰਦਾ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਪੂਰੀ ਰਿਪੋਰਟ।
ਕਾਮਰੇਡ ਸਾਹਿਬ, ਜਿਹੜਾ ਤੁਹਾਡੀ ਘਟਨਾ ਹੋਈ ਆ, ਉਹਦੇ ਬਾਰੇ ਸਾਨੂੰ ਥੋੜ੍ਹੀ ਜਾਣਕਾਰੀ ਦਿਓ।
ਇਹ ਭਾਜੀ, ਮੈਂ ਸਵੇਰ ਨੂੰ ਕੋਈ 5 ਵੱਜ ਕੇ 32 ਮਿੰਟ ਤੇ ਮੈਂ ਘਰੋਂ ਸੈਰ ਨੂੰ ਨਿਕਲਿਆ। ਮੈਂ ਜਦ ਆਪਣੇ ਸੁਸਾਇਟੀ ਦੇ ਪੰਪ ਕੋਲ ਪੁੱਜਾ ਤਾਂ ਦੋ ਤਿੰਨ ਮੁੰਡੇ ਉੱਧਰੋਂ ਮੋਟਰਸਾਈਕਲ ਤੇ ਆ ਰਹੇ ਸੀ, ਮੂੰਹ ਬੰਨੇ ਹੋਏ ਸੀਗੇ। ਮੈਂ ਉੱਥੇ ਰੋਕ ਕੇ ਮੈਨੂੰ ਸ਼ੱਕ ਪਈ, ਮੈਂ ਪੰਪ ਤੇ ਖੜ੍ਹ ਗਿਆ। ਜਦ ਮੈਂ ਉਹਨਾਂ ਨੂੰ ਦੇਖਿਆ, ਉਹ ਗੁਰਦੁਆਰੇ ਵੱਲ ਨੂੰ ਮੁੜ ਗਏ, ਤਾਂ ਮੈਂ ਫੇਰ ਆਪਣੇ ਸਾਈਕਲ ਤੇ ਰਵਾਨਾ ਹੋ ਗਿਆ। ਜਦ ਮੈਂ ਤਲਵੰਡੀ ਵੱਲ ਨੂੰ ਦੋ ਖੇਤ ਗਿਆ ਤਾਂ ਫਿਰ ਉਹ ਮੋਟਰਸਾਈਕਲ ਦੀ ਲਾਈਟ ਬੰਦ ਕਰਕੇ ਆ ਕੇ ਮਗਰ ਮੇਰੇ ਦਾਤਰ ਨਾਲ ਹਮਲਾ ਕੀਤਾ ਉਹਨੇ। ਪਰ ਮੈਂ ਦਾਤਰ ਲੱਗਣ ਤੋਂ ਜਾਂ ਦਾਤਰ ਨਾਲ ਹਮਲਾ ਲੱਗੇ ਕਾਰਨ ਮੈਂ ਸਾਈਕਲ ਸੁੱਟ ਕੇ ਮੈਂ ਖੇਤਾਂ 'ਚ ਭੱਜ ਕੇ ਆਪਣੀ ਜਾਨ ਬਚਾਈ। ਤੇ ਮੈਂ ਜਿਹੜਾ ਜਾ ਕੇ ਫਿਰ ਥਾਣੇ ਰਿਪੋਰਟ ਉਹਦੀ ਲਿਖਾਤੀ ਆ। ਮੇਰਾ ਇੱਕ ਓਪੋ ਫੋਨ ਸੀ, ਉਹ 'ਚ 2500 ਰੁਪਈਆ ਸੀਗਾ, ਉਹ ਫਿਰ ਮੇਰੇ ਸਾਈਕਲ ਦੇ ਝੋਲੇ 'ਚੋਂ ਕੱਢ ਕੇ ਉਹ ਤਲਵੰਡੀ ਵੱਲ ਨੂੰ ਫਰਾਰ ਹੋ ਗਏ।
ਤੇ ਉਹਨਾਂ ਕੋਲ ਹਥਿਆਰ ਕੀ ਸੀਗਾ?
ਉਹਨਾਂ ਕੋਲ ਭਾਜੀ ਦਾਤ ਸੀਗਾ।
ਕੋਈ ਉਮਰ ਦਾ ਪਤਾ, ਕਿੰਨੀ ਕੁ ਉਮਰ ਆ? ਮੂੰਹ ਲਪੇਟੇ ਸੀ ਉਹਨਾਂ ਦੇ?
ਉਮਰ 30 ਤੋਂ ਥੱਲੇ ਸੀਗੇ।
ਠੀਕ ਹੈ ਜੀ, ਮੂੰਹ ਲਪੇਟੇ ਹੋਏ ਸੀਗੇ?
ਮੂੰਹ ਲਪੇਟੇ ਸੀ।
ਕਿੰਨੇ ਜਣੇ ਸੀਗੇ?
ਇਹ ਪਹਿਲਾਂ ਤਾਂ ਮੈਨੂੰ ਲੱਗੇ ਦੋ, ਹੁਣ ਜਿਹੜੀ ਉਹ ਆਪਣੀ ਫੋਟੋ ਜੇ ਕਢਾਈ ਆ, ਉਹ ਚ ਤਿੰਨ ਨਜ਼ਰ ਆ ਰਹੇ ਆ।
ਅੱਛਾ ਜੀ। ਤੇ ਕੋਈ ਇੱਕ ਵਾਰ ਤੁਹਾਡਾ ਪਹਿਲਾਂ ਵੀ ਕੋਈ ਤਰ੍ਹਾਂ ਵਾਕਾ ਹੋਇਆ?
ਪਹਿਲਾਂ 2.5 ਸਾਲ ਪਹਿਲਾਂ ਮੇਰਾ ਨਵਾਂ ਸਪਲੈਂਡਰ ਮੋਟਰਸਾਈਕਲ, ਉਹ ਵੀ ਮੇਰੇ ਤੋਂ ਜਿਹੜਾ ਹੈਗਾ ਬਾਹਰ ਖੋਹ ਕੇ ਲੈ ਗਏ ਸੀਗੇ। ਉਦੋਂ ਵੀ ਮੇਰੇ 'ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਮੈਂ ਥੋੜ੍ਹੀ ਦੂਰ ਸੀਗਾ ਜਦ ਮੈਂ ਆਪਣੀ ਉਦੋਂ ਵੀ ਮੇਰੀ ਜਾਨ ਬਚ ਗਈ।
ਠੀਕ ਹੈ। ਇਹ ਜਿਹੜੇ ਆਏ ਦਿਨ ਇਸ ਤਰ੍ਹਾਂ ਲੁੱਟ ਖੋਹਾਂ ਹੋ ਰਹੀਆਂ ਜਾਂ ਇਸ ਤਰ੍ਹਾਂ ਵਾਰਦਾਤਾਂ ਵੱਧ ਰਹੀਆਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਕਿ ਜਿਹੜੇ ਲੋਕ ਰਾਹਾਂ ਕੋਈ ਸੈਰ ਕਰਨ ਨਿਕਲਦਾ, ਕੋਈ ਸਬਜ਼ੀ ਲੈਣ ਜਾਂਦਾ, ਕੋਈ ਰੇਹੜੀਆਂ ਤੇ, ਕੋਈ ਕਿਸੇ ਆਪਣੇ ਵੀ ਵਹੀਕਲ ਤੇ ਕਿਤੇ ਜਾ ਰਿਹਾ ਆ, ਉਹ ਜਿਹੜੇ ਸੁਰੱਖਿਅਤ ਨਹੀਂ ਹੈਗੇ। ਸਰਕਾਰ ਨੂੰ ਚਾਹੀਦਾ ਇਹਨਾਂ ਦੀ ਸੁਰੱਖਿਅਤ ਜ਼ਰੂਰ ਕਰੇ, ਕਿਉਂਕਿ ਨਾ ਕੋਈ ਦਿਨ ਦੇਖਦੇ, ਨਾ ਕੋਈ ਦੁਪਹਿਰਾ ਦੇਖਦੇ ਆ। ਹੁਣ ਤਾਂ ਜਿਹੜੀ ਆ ਵੀ ਲੁੱਟਾਂ ਖੋਹਾਂ ਨੂੰ ਵੀ ਅੰਜਾਮ ਜਿਹੜੇ ਆ ਸਵੇਰ ਨੂੰ 4 ਵਜੇ ਤੋਂ ਸ਼ੁਰੂ ਕਰਕੇ ਇਹ 6 ਵਜੇ ਤੱਕ ਲੁੱਟਾਂ ਖੋਹਾਂ ਬਿਨਾਂ ਖੌਫ, ਬਿਨਾਂ ਭੈ ਕਰਦੇ ਆ।
ਮਤਲਬ ਕੋਈ ਵੀ ਇਨਸਾਨ ਇੱਥੇ ਸੁਰੱਖਿਅਤ ਨਹੀਂ ਹੈਗਾ?
ਸੁਰੱਖਿਅਤ ਨਹੀਂ ਜੀ, ਕੋਈ ਇਨਸਾਨ ਨਹੀਂ ਜੀ ਸੁਰੱਖਿਅਤ।
ਤੇ ਹੁਣ ਮੰਗ ਕੀ ਕਰਦੇ ਨੇ ਪ੍ਰਸ਼ਾਸਨ ਤੋਂ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਇਦਾਂ ਦੇ ਜਿਹੜੇ ਲੋਕ ਆ, ਇਦਾਂ ਦੇ ਜਿਹੜੇ ਨਸ਼ੇੜੀ ਆ ਜਾਂ ਇਹ ਕੋਈ ਵਾਰਦਾਤਾਂ ਕਰਨ ਵਾਲੇ ਆ, ਇਹਨਾਂ ਨੂੰ ਸਰਕਾਰ ਨੱਥ ਪਾਵੇ। ਇਹਨਾਂ ਤੋਂ ਸਖਤ ਤੋਂ ਸਖਤ ਜਿਹੜੀ ਹੈਗੇ ਆ, ਇਹਨਾਂ ਨੂੰ ਕਾਨੂੰਨ ਅਨੁਸਾਰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਜੋ ਲੋਕਾਂ ਨੂੰ ਸੁਰੱਖਿਅਤ ਦਾ ਮਹਿਸੂਸ ਹੋਵੇ, ਲੋਕਾਂ ਤੇ ਇਦਾਂ ਦੀ ਮੁੜ ਕੇ ਘਟਨਾ ਨਾ ਵਾਪਰੇ।
ਧੰਨਵਾਦ ਜੀ।